ਨੰਬਰ 1, ਹੌਸਲੇ ਬੁਲੰਦ ਰੱਖੋ, ਸਫਲਤਾ ਦੇ ਦਰਵਾਜ਼ੇ ਆਪਣੇ ਆਪ ਖੁੱਲ੍ਹ ਜਾਣਗੇ। ਨੰਬਰ 2, ਮਿਹਨਤ ਦਾ ਫਲ ਸਦਾ ਮਿੱਠਾ ਹੁੰਦਾ ਹੈ। ਨੰਬਰ 3, ਅੱਜ ਦੀ ਮਿਹਨਤ ਕੱਲ੍ਹ ਦੀ ਸਫਲਤਾ। ਨੰਬਰ 4, ਹੌਸਲਾ ਜਿੰਦਾ ਰੱਖੋ, ਮੰਜ਼ਿਲ ਜ਼ਰੂਰ ਮਿਲੇਗੀ। ਨੰਬਰ 5, ਸੋਚ ਵੱਡੀ ਰੱਖੋ, ਸਫਲਤਾ ਜ਼ਰੂਰ ਮਿਲੇਗੀ। ਨੰਬਰ 6, ਮੁਸ਼ਕਲਾਂ ਨੂੰ ਹਾਰ ਦੇ ਦਿਓ, ਕਾਮਯਾਬੀ ਤੁਹਾਡੇ ਹੱਥ ਚੁੰਮੇਗੀ। ਨੰਬਰ 7, ਦੁਨੀਆ ਤੋਂ ਵੱਖਰਾ ਸੋਚੋ, ਫਿਰ ਦੁਨੀਆ ਤੋਂ ਵੱਖਰਾ ਕੁਛ ਪਾਓਗੇ। ਨੰਬਰ 8, ਮੁਸ਼ਕਲਾਂ ਤੋਂ ਡਰਨਾ ਨਹੀਂ, ਇਹਨਾਂ ਤੋਂ ਕੁਛ ਵੱਖਰਾ ਸਿੱਖੋ। ਨੰਬਰ 9, ਆਪਣੀ ਮਿਹਨਤ ਤੇ ਵਿਸ਼ਵਾਸ ਰੱਖੋ। ਨੰਬਰ 10, ਅਸਫਲਤਾ ਹੀ ਸਫਲਤਾ ਦੀ ਕੁੰਜੀ ਹੈ। ਨੰਬਰ 11, ਕਦੇ ਵੀ ਹਾਰ ਨਾ ਮੰਨੋ। ਨੰਬਰ 12, ਸੁਪਨੇ ਦੇਖੋ ਜ਼ਿੰਦਗੀ ਨੂੰ ਵੱਡਾ ਬਣਾਉਣ ਵਾਸਤੇ। ਨੰਬਰ 13, ਹੌਸਲਾ ਰੱਖੋ, ਮਿਹਨਤ ਜਾਰੀ ਰੱਖੋ। ਨੰਬਰ 14, ਅੱਜ ਦਾ ਕੰਮ ਕੱਲ੍ਹ ਤੇ ਨਾ ਟਾਲੋ। ਨੰਬਰ 15, ਹਮੇਸ਼ਾ ਸਕਾਰਾਤਮਕ ਸੋਚੋ। ਨੰਬਰ 16, ਸਫਲਤਾ ਲਈ ਸਬਰ ਅਤੇ ਸੰਤੋਖ ਜ਼ਰੂਰੀ ਹੈ। ਨੰਬਰ 17, ਅਸਲੀ ਸਫਲਤਾ ਮਿਹਨਤ ਨਾਲ ਮਿਲਦੀ ਹੈ। ਨੰਬਰ 18, ਖੁਦ ਤੇ ਵਿਸ਼ਵਾਸ ਰੱਖੋ, ਸਭ ਕੁਝ ਮਿਲੇਗਾ। ਨੰਬਰ 19, ਕਾਮਯਾਬੀ ਸਿਰਫ ਮਿਹਨਤ ਤੇ ਆਉਂਦੀ ਹੈ। ਤਾਂ ਸਾਰੇ ਬੋਲੋ, ਧੰਨ ਗੁਰੂ ਰਾਮਦਾਸ ਜੀ।